Punjab Diary ਦੇ ਨਾਲ।
ਅਸਲ ਤਾਂ ਮੈਂ ਕਹੂੰਗਾ ਸੋਸ਼ਲ ਮੀਡੀਆ ਨੇ ਲੋਕਾਂ ਦੇ ਕਿਰਦਾਰ ਹਿਲਾਤੇ। ਹਰੇਕ ਚਾਹੁੰਦਾ ਕਿ ਮੇਰੀ ਖਬਰ ਜ਼ਰੂਰ ਚੱਲੇ, ਪਰ ਹਾਲਾਤ ਇਹ ਨੇ ਕਿ ਜਿਹੜੇ ਮੇਰੇ ਸਾਥੀ ਵੀ ਹੈ, ਉਹ ਵੀ ਮੇਰੇ ਨਾਲ ਭਾਵੇਂ ਬਹਿ ਕੇ ਹਿਸਾਬ ਕਰ ਲੈਣ, ਕਿਤੇ ਜੋ ਉਹਨਾਂ ਦਾ ਮੈਂ ਕਰਤਾ, ਜੇ ਅਗਲੀ ਰਹਿੰਦੀ ਜ਼ਿੰਦਗੀ ਉਹਨਾਂ ਦਾ ਉਸ ਤੋਂ ਅੱਧਾ ਵੀ ਹੋ ਜੇ ਤਾਂ ਮੈਨੂੰ ਫਿੱਟੇ ਮੂੰਹ ਕਹਿ ਦੇਣ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਦਲ ਬਦਲੀਆਂ ਸ਼ੁਮਾਰ ਤੇ ਆ, ਜੋਬਨ ਤੇ ਆ ਤੇ ਲਗਾਤਾਰ ਆਗੂ ਪਾਰਟੀਆਂ ਬਦਲ ਰਹੇ ਆ ਤੇ ਐਸੇ ਵਿੱਚ ਕੁਸ਼ਲਦੀਪ ਸਿੰਘ ਢਿੱਲੋਂ ਕਾਂਗਰਸੀ ਆਗੂ ਦਾ ਵੱਡਾ ਬਿਆਨ ਆਇਆ ਹੈ। ਉਹਨਾਂ ਕਿਹਾ ਕਿ ਰਾਜਸੀ ਪਾਰਟੀ ਵਿੱਚ ਹੁੰਦਿਆਂ ਜ਼ਰੂਰੀ ਨਹੀਂ ਕਿ ਸਿਰਫ ਸੱਤਾ ਤੇ ਹੀ ਕਾਬਜ਼ ਹੋਇਆ ਜਾਵੇ ਤੇ ਉਹ ਹਮੇਸ਼ਾ ਬਹੁਤ ਵਾਰ ਸੱਤਾ ਤੋਂ ਲਾਂਭੇ ਰਹੇ ਆ, ਪਰ ਕਦੇ ਹੌਸਲਾ ਨਹੀਂ ਛੱਡਿਆ। ਇੱਥੋਂ ਤੱਕ ਕਿ ਉਹਨਾਂ ਦੇ ਮੁੱਛ ਦਾ ਵਾਲ ਕਹੇ ਜਾਂਦੇ ਆਗੂ ਵੀ ਇਲੈਕਸ਼ਨਾਂ ਦੇ ਵਿੱਚ, ਚੋਣਾਂ ਦੇ ਵਿੱਚ ਐਤਕੀ ਤਾਂ ਉਹਨਾਂ ਦਾ ਸਾਥ ਛੱਡ ਗਏ ਸੀ। ਆਓ ਸਾਰੀ ਗੱਲਬਾਤ ਸੁਣਦੇ ਹਾਂ ਅੱਜ ਦੇ ਇਸ ਦੌਰ ਵਿੱਚ ਦਲ ਬਦਲੂਆਂ ਬਾਰੇ ਤੇ ਉਹਨਾਂ ਦੇ ਮੁੱਛ ਦੇ ਵਾਲ ਕਹੇ ਜਾਂਦੇ ਆਗੂ ਜਿਹੜੇ ਲੋੜ ਪੈਣ ਤੇ ਉਹਨਾਂ ਦਾ ਸਾਥ ਛੱਡ ਗਏ ਸੀ, ਕੀ ਕਹਿੰਦੇ ਨੇ ਇਹਨਾਂ ਸਾਰਿਆਂ ਬਾਰੇ।
ਮੈਂ ਸਮਝਦਾ ਕਿ ਸ਼ਰਮ ਆ ਰਹੀ ਹੈ ਇਸ ਵੇਲੇ ਪੋਲੀਟੀਸ਼ੀਅਨ ਕਹਾਉਂਦਿਆਂ ਨੂੰ ਆਪਦੇ ਆਪ ਨੂੰ ਸ਼ਰਮ ਆਉਂਦੀ, ਜਿਹੜੇ ਇਸ ਵੇਲੇ ਹਾਲਾਤ ਬਣੇ ਹੋਏ। ਅੱਗੇ ਜਿਹੜੇ ਲੀਡਰ ਹੁੰਦੇ ਸੀ, ਉਹ ਕਿਸੇ ਸੋਚ ਨਾਲ ਜੁੜੇ ਹੁੰਦੇ ਸੀ, ਕਿਸੇ ਮੁੱਦੇ ਨਾਲ ਜੁੜੇ ਹੁੰਦੇ ਸੀ। ਅਗਰ ਪਿਛਲੇ ਸਮੇਂ 'ਚ ਕੋਈ ਲੀਡਰ ਕੋਈ ਪਾਰਟੀ ਤੋਂ ਬਦਲਦਾ ਸੀ ਤਾਂ ਕੋਈ ਸੋਚ ਲੈ ਕੇ ਬਦਲਦਾ ਸੀ, ਕੋਈ ਮੁੱਦਾ ਲੈ ਕੇ ਬਦਲਦਾ ਸੀ, ਜਾਂ ਜੇ ਕੋਈ ਇਹੋ ਜਿਹੇ ਪਾਰਟੀ ਵਿੱਚ ਆਪਸ 'ਚ ਮਤਭੇਦ ਹੁੰਦੇ ਸੀ ਜਿਨ੍ਹਾਂ ਕਰਕੇ ਉਸ ਪਾਰਟੀ ਵਿੱਚ ਉਹਦਾ ਰਹਿਣਾ ਮੁਸ਼ਕਲ ਹੁੰਦਾ ਸੀ, ਇਸ ਕਰਕੇ ਉਹਨੂੰ ਬਦਲਣਾ ਪੈਂਦਾ ਸੀ ਮਜਬੂਰੀ ਤਹਿਤ, ਜਾਂ ਕੋਈ ਮਸਲੇ ਨੂੰ ਲੈ ਕੇ, ਕੋਈ ਇਹੋ ਜਿਹੇ ਮੁੱਦੇ ਨੂੰ ਲੈ ਕੇ ਜਿਹੜਾ ਉਹ ਚਾਹੁੰਦਾ ਸੀ ਕਿ ਉਹ ਮਸਲਾ ਜ਼ਰੂਰੀ ਹੈ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ। ਅੱਜ ਕੱਲ੍ਹ ਤਾਂ ਇਹ ਹੀ ਨਹੀਂ ਪਤਾ ਕਿ ਸਵੇਰੇ ਅਗਲਾ ਕਿਸ ਪਾਰਟੀ 'ਚ ਆ ਤੇ ਸ਼ਾਮ ਨੂੰ ਅਗਲਾ ਕਿਸ ਪਾਰਟੀ 'ਚ ਹੈ। ਸੋ ਹਾਲੀ ਸਾਹਿਬ, ਸ਼ਰਮ ਆਉਂਦੀ ਹੈ ਅੱਜ ਤਾਂ ਪੋਲੀਟੀਸ਼ੀਅਨ ਕਹਾਉਂਦਿਆਂ ਨੂੰ। ਮੈਂ ਸਮਝਦਾ ਇਹ ਵੀ ਇੱਕ ਕਿਸਮ ਦਾ ਨਵਾਂ ਹੀ ਬਦਲਾਅ ਆਇਆ, ਇਹ ਵੀ ਇੱਕ ਕਿਸਮ ਦੀ ਨਵਾਂ ਯੁੱਗ ਆ ਗਿਆ ਕਿ ਜਿਹੜੇ ਨਵੇਂ ਲੀਡਰ ਆਏ ਆ ਜਾਂ ਕਾਫੀ ਲੀਡਰ ਹੈ, ਇਹਨਾਂ ਦਾ ਸਟੈਂਡ ਹੀ ਕੋਈ ਨਹੀਂ, ਇਹਨਾਂ ਦੀ ਸੋਚ ਹੀ ਕੋਈ ਨਹੀਂ, ਸਿਰਫ ਇਲੈਕਸ਼ਨ ਲੜਨ ਵਾਸਤੇ ਹੀ ਇਹ ਪਾਰਟੀਆਂ ਬਦਲਦੇ ਜਾ ਰਹੇ ਆ। ਸੋ ਇਹ ਜਿਹੜਾ ਦੌਰ ਹੈ ਇਸ ਵੇਲੇ, ਇਹ ਬਹੁਤ ਹੀ ਸ਼ਰਮਨਾਕ ਦੌਰ ਹੈ।
ਐਤਕੀ ਜ਼ਿਆਦਾਤਰ ਜਿਹੜੇ ਤੁਹਾਡੇ ਬਹੁਤ ਖਾਸ ਸੀਗੇ, ਮੁੱਛ ਦਾ ਵਾਲ ਸੀ, ਉਹਨਾਂ ਦੇ ਪਾਸੇ ਜਾਣ ਦਾ ਕੀ ਕਾਰਨ ਰਿਹਾ?
ਮੈਂ ਫੇਰ ਤੁਹਾਨੂੰ ਦੱਸਦਾ ਕਿ ਹਵਾ ਬਦਲ ਗਈ, ਕਿਰਦਾਰ ਬਦਲ ਗਏ। ਕਈ ਵਾਰੀ ਜਦੋਂ ਕਿਸੇ ਨੂੰ ਮੁਫਤ ਦੋ ਰੋਟੀਆਂ ਖਾਣ ਲਾ ਦਿਓ ਨਾ ਅਗਲੇ ਨੂੰ, ਅਗਲਾ ਨਵਾਂ ਬੰਦਾ ਕਹੇ ਕਿ ਤੈਨੂੰ ਚਾਰ ਦੇਵਾਂਗੇ, ਅਗਲਾ ਭੱਜਿਆ ਜਾਂਦਾ।
ਪਰ ਅਫਸੋਸ ਮੈਨੂੰ ਇਸ ਗੱਲ ਦਾ ਆਉਂਦਾ ਕਿ ਉਹ ਦੋ ਵੀ ਨਹੀਂ ਮਿਲਣੀਆਂ। ਆਪਾਂ ਤਾਂ ਯਾਰਾਂ ਦੇ ਯਾਰ ਸੀ, ਆਪਦੇ ਸਾਥੀਆਂ ਨੂੰ ਯਾਰਾਂ ਵਾਂਗੂ ਰੱਖਿਆ ਸੀ ਤੇ ਡਟ ਕੇ ਉਹਨਾਂ ਪਿੱਛੇ ਸਟੈਂਡ ਲਈਦਾ ਸੀ। ਸੋ ਇਸ ਕਰਕੇ ਮੈਂ ਤਾਂ ਇੱਕ ਗੱਲ ਕਹੂੰਗਾ ਕਿ ਹੁਣ ਕਿਰਦਾਰਾਂ 'ਚ ਫਰਕ ਆ ਗਿਆ, ਸਮਾਂ ਇਹੋ ਜਿਹਾ ਹੋ ਗਿਆ। ਪਿਛਲੀਆਂ ਇਲੈਕਸ਼ਨਾਂ 'ਚ ਜਿਹੜੇ ਬਾਹਲੇ ਵੱਡੇ ਫਾਇਦੇ ਲੈ ਕੇ ਗਏ ਸੀ ਉਹ ਭੱਜੇ, ਤੇ ਹੁਣ ਤੁਸੀਂ ਲੀਡਰਾਂ ਦਾ ਹਾਲ ਦੇਖ ਲਓ। ਸੋ ਇਹ ਸਮਾਂ ਹੀ ਹੋ ਗਿਆ। ਅਸਲ ਤਾਂ ਮੈਂ ਕਹੂੰਗਾ ਸੋਸ਼ਲ ਮੀਡੀਆ ਨੇ ਲੋਕਾਂ ਦੇ ਕਿਰਦਾਰ ਹਿਲਾਤੇ। ਹਰੇਕ ਚਾਹੁੰਦਾ ਕਿ ਮੇਰੀ ਖਬਰ ਜ਼ਰੂਰ ਚੱਲੇ, ਪਰ ਹਾਲਾਤ ਇਹ ਨੇ ਕਿ ਜਿਹੜੇ ਮੇਰੇ ਸਾਥੀ ਵੀ ਹੈ ਉਹ ਵੀ ਮੇਰੇ ਨਾਲ ਭਾਵੇਂ ਬਹਿ ਕੇ ਹਿਸਾਬ ਕਰ ਲੈਣ, ਕਿਤੇ ਜੋ ਉਹਨਾਂ ਦਾ ਮੈਂ ਕਰਤਾ, ਜੇ ਅਗਲੀ ਰਹਿੰਦੀ ਜ਼ਿੰਦਗੀ ਉਹਨਾਂ ਦਾ ਉਸ ਤੋਂ ਅੱਧਾ ਵੀ ਹੋ ਜੇ ਤਾਂ ਮੈਨੂੰ ਫਿੱਟੇ ਮੂੰਹ ਕਹਿ ਦੇਣ।
ਕਿਸ ਤਰ੍ਹਾਂ ਦੇਖਦੇ ਹੋ ਸਾਰੀਆਂ ਪਾਰਟੀਆਂ ਦਾ, ਜੇ ਜਿਵੇਂ ਉਹ ਦਾਅਵੇ ਕਰਦੇ ਆ, ਚਾਹੇ ਅਕਾਲੀ ਦਲ ਵੀ ਰਿਹਾ 10 ਸਾਲ?
ਦੇਖੋ, ਮੈਂ ਤਾਂ ਚਾਹੁੰਦਾ ਹਾਂ ਕਿ ਜਿਹੜੀ ਜ਼ਿਲ੍ਹੇ ਦੀ ਪ੍ਰੈਸ ਹੈ ਜਾਂ ਲੋਕਲ ਪ੍ਰੈਸ ਹੈ, ਠੀਕ ਹੈ, ਚਾਹੇ ਖੁੱਲ੍ਹਾ ਸੱਦਾ ਦੇ ਲੇ ਇਹਨਾਂ ਅਕਾਲੀ ਦਲ ਵਾਲਿਆਂ ਨੂੰ ਵੀ, ਆਪ ਵਾਲਿਆਂ ਨੂੰ ਵੀ, ਬੀਜੇਪੀ ਵਾਲਿਆਂ ਨੂੰ, ਤੇ ਮੈਂ ਵੀ ਆ ਜਾਊਂਗਾ ਤੇ ਉੱਥੇ ਬਹਿ ਕੇ ਇਹ ਗਿਣਾ ਦੇਣ, ਮੈਂ ਗਿਣਾ ਦੂੰ ਕਿ ਮੈਂ ਕੀ ਕੀਤਾ ਤੇ ਇਹ ਗਿਣਾ ਦੇਣ ਇਹਨਾਂ ਨੇ ਕੀ ਕੀਤਾ। ਸੋ ਇਸ ਕਰਕੇ ਕੰਮ ਕਰਨੇ ਤਾਂ ਪਰਮਾਤਮਾ ਨੇ, ਉਹਦਾ ਸ਼ੁਕਰ ਹੈ ਕਿ ਮੇਰੇ ਭਾਗਾਂ 'ਚ ਲਿਖੇ ਹੈ, ਕੋਈ ਜਾਣੇ ਨਾ ਜਾਣੇ, ਪਰ ਕੰਮ ਦੱਬ ਕੇ ਕੀਤੇ ਆ ਇਲਾਕੇ ਦੇ ਵੀ ਤੇ ਲੋਕਾਂ ਦੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।